ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਜੀ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਮੋਦੀ ਜੀ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ!
ਚਲੋ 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 ਚਲੋ।
ਸਤਨਾਮ ਜੀ, ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ ਸਤਨਾਮ ਸਤਨਾਮ। ਜਪੋ ਸਤਨਾਮ ਸਤਨਾਮ।
अब ले लो।
ਸਤਨਾਮ ਜੀ।
पुलिस गुरुद्वारे आने से भी डर जाती है, पता नहीं क्या इनको हुआ हुआ है यार। हम बोल रहे हैं अभी गुरुद्वारे जा रहे हैं।
ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ।
ਅੱਜ ਜਿਵੇਂ ਤੁਸੀਂ ਜਾਣਦੇ ਹੋ ਕਿਸਾਨਾਂ ਦਾ ਦਿਨ ਆ, Farmers ਡੇ ਹੈ, ਤੇ ਉਹਦੇ ਲਈ ਖਾਸ ਤੌਰ ਤੇ ਜੰਤਰ ਮੰਤਰ ਤੋਂ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਅਸੀਂ ਖਾਸ ਤੌਰ ਤੇ ਗੁਰਦੁਆਰਾ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ ਪਹੁੰਚੇ ਹਾਂ ਤੇ ਖਾਸ ਤੌਰ ਤੇ ਕਿਸਾਨਾਂ ਜਿਹੜੇ ਧਰਨੇ ਤੇ ਬੈਠੇ ਆ, ਠੰਡ 'ਚ ਬੈਠੇ ਆ, ਜਿਨ੍ਹਾਂ ਤੇ ਐਡਾ ਵੱਡਾ ਤਸ਼ੱਦਦ ਹੋ ਰਿਹਾ, ਉਹਨਾਂ ਲਈ ਕਿਰਪਾ ਅਰਦਾਸ ਕਰਾਈ ਆ, ਕੀਤੀ ਆ ਤੇ ਨਾਲ ਪ੍ਰਸ਼ਾਦ ਦੇਗ ਕਰਵਾ ਕੇ ਸਾਰਿਆਂ ਦੀ ਸੁੱਖ ਸ਼ਾਂਤੀ ਮੰਗੀ ਆ ਵੀ ਪ੍ਰਮਾਤਮਾ ਇਹ ਕਿਸਾਨਾਂ ਦੀ, ਕਿਸਾਨ ਲੀਡਰਾਂ ਨੂੰ ਹਿੰਮਤ ਬਖਸ਼ੇ ਤੇ ਜਿੰਨਾ ਵੀ ਸੰਘਰਸ਼ ਕਰਨਾ ਪਏ ਉਹ ਬਲ ਬਖਸ਼ੇ ਤੇ ਜਦੋਂ ਵੀ ਇੱਥੋਂ ਜਾਈਏ ਪ੍ਰਮਾਤਮਾ ਸਾਡੀ ਫਤਿਹ, ਸਾਡੀ ਜਿੱਤ ਹੋ ਕੇ ਅਸੀਂ ਇਹ Delhi ਤੋਂ ਜਾਈਏ।
ਅੱਜ ਤੱਕ ਅਨੇਕਾਂ ਦੁਖੀ ਭੈਣ ਭਰਾਵਾਂ ਦੇ ਘਰ ਨੂੰ ਵਸਾਉਣ ਵਾਲੇ, ਪਿਆਰ ਅਤੇ ਪੈਸੇ ਨੂੰ ਚਾਹੁਣ ਵਾਲਿਆਂ ਲਈ ਆਸ ਦੀ ਕਿਰਨ ਮਾਂ ਕਾਲੀ ਦੇ ਉਪਾਸਕ ਸਵਾਮੀ ਨੰਦ ਲਾਲ ਜੀ ਤੋਂ ਆਪਣੀ ਹਰ ਸਮੱਸਿਆ ਦਾ ਸਮਾਧਾਨ ਸਿਰਫ 7 ਘੰਟੇ ਵਿੱਚ ਪਾਓ। ਸਮੱਸਿਆ ਕੋਈ ਵੀ ਹੋਵੇ, 100% ਗਰੰਟੀ ਨਾਲ 24 ਘੰਟੇ ਵਿੱਚ ਜੜ ਤੋਂ ਖਤਮ ਕਰਵਾਓ। ਤੁਹਾਡੀ ਤਕਦੀਰ ਕਦੋਂ ਬਦਲੇਗੀ? ਕੀ ਤੁਹਾਨੂੰ ਸੱਚਾ ਪਿਆਰ ਮਿਲੇਗਾ ਜਾਂ ਨਹੀਂ? ਕੀ ਤੁਸੀਂ ਵਿਦੇਸ਼ ਵਿੱਚ ਪੱਕਾ ਹੋਣਾ ਚਾਹੁੰਦੇ ਹੋ? ਕਰਜ਼ਾ ਮੁਕਤੀ ਦਾ ਵਿਸ਼ੇਸ਼ ਹੱਲ ਜਾਣੋ। ਲਾਟਰੀ ਦਾ ਇਨਾਮੀ ਮੌਕਾ ਇਨਸਾਨ ਨੂੰ ਮਿਲਦਾ ਹੈ। ਲਾਟਰੀ ਨੰਬਰ ਭਾਵੇਂ 649 ਹੋਵੇ ਜਾਂ ਲੋਟੋਮੈਕਸ।
ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। Get ex love back in your life. ਜੇਕਰ ਤੁਹਾਡਾ ਪਤੀ, ਪ੍ਰੇਮੀ, ਬੇਟਾ, ਬੇਟੀ ਕਿਸੇ ਦੇ ਵੱਸ ਵਿੱਚ ਹੈ ਜਾਂ ਕਹਿਣੇ ਤੋਂ ਬਾਹਰ ਹੈ, ਤਾਂ ਤੁਸੀਂ ਤੁਰੰਤ ਸੰਪਰਕ ਕਰੋ। ਮੈਂ ਤੁਹਾਨੂੰ ਖੂਨ ਦੇ ਹੰਝੂ ਨਹੀਂ ਰੋਣ ਦੇਵਾਂਗਾ। ਸੰਪਰਕ ਕਰੋ 98724 61486, 84271 23618।